ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਵੀ ਸਾਰੇ ਪਰਿਵਾਰ ਸਭ ਠੀਕ ਠਾਕ ਹਾਂ। ਬਾਕੀ ਤੁਹਾਨੂੰ ਪਤਾ ਹੀ ਆ ਵੀ ਤਿਉਹਾਰਾਂ ਦਾ ਸੀਜ਼ਨ ਚੱਲਣ ਡਿਆ ਵਾ, ਗਾਂਹ ਤਿਉਹਾਰ ਆਉਣੇ ਆ, ਦੀਵਾਲੀ, ਦੁਸ਼ਹਿਰਾ। ਇਸ ਕਰਕੇ ਨਿਆਣੇ ਸਿਆਣੇ ਸਾਰੇ ਆਂਦੇ ਆ ਵੀ ਸਾਨੂੰ ਬਰਫੀ ਚਾਹੀਦੀ, ਸਵੀਟ ਚਾਹੀਦੀ ਕੋਈ ਵੀ ਕਿਸਮ ਦੀ, ਵੀ ਸਾਰਿਆਂ ਦਾ ਦਿਲ ਕਰਦਾ ਖਾਣ ਨੂੰ।
ਨਿਆਣੇ ਸਿਆਣੇ ਜਿਹੜੇ ਸਾਰੇ
ਤੇ ਬਾਜ਼ਾਰਾਂ ਦਾ ਤੁਹਾਨੂੰ ਪਤਾ ਹੀ ਆ ਵੀ ਬਾਜ਼ਾਰਾਂ ਦਾ ਅੱਜ ਕੱਲ੍ਹ ਕਿਵੇਂ ਸਮਾਨ ਚੱਲਦਾ ਮਿਲਦਾ ਵਾ, ਤੇ ਇੱਕ ਹੁੰਦਾ ਵੀ ਅੱਖਾਂ ਤੋਂ ਓਹਲੇ ਬਣਦਾ ਵਾ, ਵੀ ਕੋਈ ਪਤਾ ਨਹੀਂ ਸਾਨੂੰ ਵੀ ਕੀ ਚੀਜ਼ ਪੈਂਦੀ ਆ, ਕਿੰਨੀ ਪੁਰਾਣੀ ਬਰਫੀ ਆ। ਇਸ ਕਰਕੇ ਮੈਂ ਨਾ ਅੱਜ ਘਰੇ ਬਰਫੀ ਬਣਾਈ ਆ ਕਾਜੂ ਕਤਲੀ, ਤੇ ਇਵੇਂ ਦੀ ਬਰਫੀ ਤੁਹਾਨੂੰ ਵੀ ਬਣਾਉਣੀ ਦੱਸਦੀ ਆ ਵੀ ਇਹਦੀ ਕੀ ਰੈਸਪੀ ਆ ਤੇ ਕੀ ਕੀ ਇਹਦੇ ਵਿੱਚ ਪਿਆ ਵਾ। ਤੇ ਇਵੇਂ ਬਰਫੀਆਂ ਤੁਸੀਂ ਵੀ ਬਣਾਓ ਘਰੇ ਆਪ ਵੀ, ਤੇ ਆਪਣੇ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਸਾਰਿਆਂ ਨੂੰ ਘਰੇ ਆਪਣੇ ਅੱਖਾਂ ਦੇ ਸਾਹਮਣੇ ਆਪਣੇ ਹੱਥਾਂ ਦੇ ਨਾਲ ਬਰਫੀ ਬਣਾ ਕੇ ਖਵਾ ਲਓ ਤੇ ਬਹੁਤ ਵਧੀਆ ਹੋਏਗਾ, ਤੇ ਬਾਜ਼ਾਰੀ ਚੀਜ਼ਾਂ ਤੋਂ ਬਚੋ। ਤੇ ਚਲੋ ਅੱਜ ਤੁਹਾਨੂੰ ਦੱਸਦੇ ਆ ਵੀ ਇਹ ਮੈਂ ਕਿਵੇਂ ਬਣਾਈ ਆ, ਬਹੁਤ ਹੀ ਸੌਖੇ ਤਰੀਕੇ ਨਾਲ ਤੇ ਬਹੁਤ ਹੀ ਥੋੜ੍ਹੀਆਂ ਚੀਜ਼ਾਂ ਨਾਲ ਬਣ ਗਈ ਆ। ਤੇ ਅੱਜ ਤੁਹਾਨੂੰ ਦੱਸਦੇ ਆ ਵੀ ਇਹ ਕਿਵੇਂ ਬਣਾਈ ਆ। ਕਾਜੂ ਕਤਲੀ ਬਣਾਉਣ ਵਾਸਤੇ ਮੈਂ ਇੱਕ ਕਟੋਰੀ ਕਾਜੂ ਲਏ ਆ ਤੇ ਉਹਦੇ ਵਾਸਤੇ ਚੀਨੀ ਲਈ ਥੋੜ੍ਹੀ ਜਿਹੀ, ਇਹ ਵੀ ਆਪਣੇ ਮਿੱਠੇ ਦੇ ਮੁਤਾਬਕ ਵੀ ਥੋੜ੍ਹੀ ਜਿਹੀ ਲੈਣੀ ਆ, ਪੂਰੀ ਕੌਲੀ ਨਾਲੋਂ ਵੀ ਅੱਧੀ ਨਾਲੋਂ ਵੀ ਅੱਧੀ ਲਈ ਆ। ਤੇ ਇਹ ਚਾਸ਼ਨੀ ਬਣਾਉਣ ਵਾਸਤੇ ਥੋੜ੍ਹਾ ਜਿਹਾ ਪਾਣੀ ਲੋੜ ਪੈਣੀ ਆ, ਜਿੰਨੀ ਚੀਨੀ ਓਨਾ ਪਾਣੀ, ਤੇ ਇੱਕ ਚਮਚ ਘਿਓ ਵਰਤਾਂਗੇ। ਬਸ ਇਹਨਾਂ ਚੀਜ਼ਾਂ ਨਾਲ ਕਾਜੂ ਕਤਲੀ ਤਿਆਰ ਹੋ ਜਾਣੀ ਆ। ਚਲੋ ਬਣਾ ਕੇ ਦੱਸਦੇ ਆ। ਇਹਨਾਂ ਕਾਜੂਆਂ ਨੂੰ ਪਹਿਲਾਂ ਮਿਕਸੀ ਵਿੱਚ ਗ੍ਰਾਈਂਡ ਕਰ ਲੈਣਾ, ਪਾਊਡਰ ਬਣਾ ਲੈਣਾ ਇਹਨਾਂ ਦਾ। ਪਾਊਡਰ ਬਣਾ ਕੇ ਤੇ ਅਸੀਂ ਇਹਨੂੰ ਫਿਰ ਤਿਆਰ ਕਰਾਂਗੇ ਕਾਜੂ ਕਤਲੀ ਨੂੰ। ਦੋ ਵਾਰੀ ਮਿਕਸੀ 'ਚ ਪਾਇਆ ਵਾ ਕਿਉਂਕਿ ਜ਼ਿਆਦਾ ਸੀ ਇਸ ਕਰਕੇ।
ਵੀ
ਹਾਂਜੀ, ਕਾਜੂ ਪੀਸੇ ਗਏ ਆ, ਪੀਸ ਕੇ ਪਾਊਡਰ ਬਣ ਗਿਆ ਵਾ ਤੇ ਥੋੜਾ ਜ਼ਿਆਦਾ ਹੋ ਗਿਆ। ਤੇ ਆਹ ਜਿਹੜਾ ਕਾਜੂ ਆ, ਅੱਧੀ ਕੌਲੀ ਇਹ 'ਚ ਖੰਡ ਲਾਵਾਂਗੇ, ਕਿਉਂਕਿ ਮਿੱਠਾ ਜਿਹੜਾ ਜ਼ਿਆਦਾ ਹਿਸਾਬ ਦਾ ਹੀ ਹੋਏ ਤੇ ਵਧੀਆ ਬਰਫੀ 'ਚ। ਤੇ ਓਨਾ ਪਾਣੀ ਲਾਵਾਂਗੇ ਅਸੀਂ ਤੇ ਓਨੀ ਕੁ ਖੰਡ ਲਾਵਾਂਗੇ।
ਪਹਿਲਾਂ ਚਾਸ਼ਨੀ ਬਣਾਉਣੀ ਹੈ।
ਹਾਂਜੀ ਹਾਂਜੀ, ਚਾਸ਼ਨੀ ਬਣਾਉਣੀ ਪਹਿਲਾਂ, ਇੱਕ ਤਾਰ ਚਾਸ਼ਨੀ ਬਣਾਉਣੀ ਆ।
ਇਹ ਸਵਾਦ ਅਨੁਸਾਰ ਹੀ ਪੈਣੀ ਆ, ਜਿੰਨਾ ਕੁ ਤੁਹਾਨੂੰ ਠੀਕ ਰਹਿੰਦਾ ਵਾ ਉਨਾ ਕੁ ਹੀ ਮਿੱਠਾ ਪਾਇਓ ਹਨਾ।
ਤੇ ਹਾਂਜੀ, ਤੇ ਬਿਲਕੁਲ ਸੌਖੇ ਤਰੀਕੇ ਦੀ ਬਰਫੀ ਆ, ਕੋਈ ਜ਼ਿਆਦਾ ਖੇਚਲ ਨਹੀਂ ਹੈਗੀ ਇਹਦੀ। ਬਸ ਇਹੋ ਤੁਹਾਨੂੰ ਦੱਸਿਆ ਵੀ ਦੋ ਤਿੰਨ ਚੀਜ਼ਾਂ, ਇੱਕ ਚੀਨੀ, ਕਾਜੂ ਤੇ ਇੱਕ ਚਮਚ ਘਿਓ ਪੈਣਾ ਬਸ। ਇਸ ਕਰਕੇ ਜਿੰਨੀ ਕੋਸ਼ਿਸ਼ ਹੋ ਸਕੇ ਹਨਾ, ਆਹ ਜਿੰਨੇ ਵੀ ਤਿਉਹਾਰ ਆਉਣੇ ਆ, ਦੀਵਾਲੀ, ਦੁਸ਼ਹਿਰਾ, ਤੇ ਘਰ ਹੀ ਆਪਣੇ ਬਰਫੀ ਬਣਾਈ ਜਾਏ, ਕੋਈ ਲੱਡੂ, ਕੋਈ ਸਵੀਟ, ਕੁਛ ਵੀ ਬਣਾਇਆ ਜਾਏ ਘਰੇ ਹੀ ਤੇ ਬਿਹਤਰ ਆ। ਤੇ ਪਿਛਲੀ ਵਾਰੀ ਅਸੀਂ ਇੱਕ ਵਾਰੀ ਵਲੌਗ ਬਣਾਇਆ ਸੀ ਜਲੇਬੀਆਂ ਦਾ, ਦੁਸ਼ਹਿਰੇ ਤੇ ਬਣਾਈਆਂ ਸੀ, ਤੇ ਉਹ ਫੇਰ ਐਰਕਾਂ ਬੱਚੇ ਆਖਣ ਡੇ ਖਾਣੇ ਆ।
ਦੁਸ਼ਹਿਰੇ ਤੇ ਬਣਾਈਆਂ ਸੀ।
ਤੇ
ਐ ਤਾਂ ਪਹਿਲਾਂ ਨਿਊਡਲ ਆਖਣ ਡੇ ਸੀ, ਉਹਨਾਂ ਉਦੋਂ ਬੱਚਿਆਂ ਨੂੰ ਕੰਮ ਕਰਾਇਆ ਸੰਡੇ ਨੂੰ ਤੇ ਉਹ ਇਹੋ ਚੀਜ਼ ਮੰਗਦੇ ਸੀ, ਕਿਉਂਕਿ ਬੱਚਿਆਂ ਦਾ ਕਈ ਵਾਰ ਖਾਣ ਨੂੰ ਦਿਲ ਕਰਦਾ।
ਹਾਂ
ਮੈਂ ਚਲੋ ਘਰ ਬਣਾ ਕੇ ਦੇਵਾਂਗੇ ਤੁਹਾਨੂੰ, ਬਾਜ਼ਾਰ ਤੇ ਨਹੀਂ ਲੈ ਕੇ ਜਾਣਾ, ਪਰ ਘਰ ਹੀ ਤੁਹਾਨੂੰ ਬਣਾ ਕੇ ਦੇਵਾਂਗੇ।
ਹਾਂਜੀ, ਤੇ ਤਾਂ ਕਰਕੇ ਫਿਰ ਦਿਨ ਤਿਉਹਾਰ ਆਉਣੇ ਆ, ਤੇ ਹੋ ਸਕਦਾ ਕੋਸ਼ਿਸ਼ ਇਹੋ ਕਰਿਓ ਵੀ ਆਪਣੇ ਬੱਚਿਆਂ ਨੂੰ ਘਰੇ ਹੀ ਬਰਫੀ ਬਣਾ ਕੇ ਤੇ ਖਵਾ ਲਿਓ, ਕਿਸੇ ਵੀ ਕਿਸਮ ਦੀ, ਜਿੱਦਾਂ ਦੀ ਵੀ ਬਣਾਉਣੀ ਹੋਏਗੀ। ਤੇ ਮੈਂ ਵੀ ਇਹੋ ਕੋਸ਼ਿਸ਼ ਕਰਨ ਡਈ ਆ ਵੀ ਗੇਤੀ ਗੇਤੀ ਬਰਫੀ ਦੇ ਵਲੌਗ ਪਾਦਾ, ਜਿੰਨਾ ਮੇਰੀਆਂ ਭੈਣਾਂ ਨੇ ਬਣਾਉਣੇ ਆ ਮੇਰੇ ਵੱਲ ਵੇਖ ਕੇ ਬਣਾਉਂਦੀਆਂ। ਵੈਸੇ ਤੇ YouTube ਤੇ ਕਾਫੀ ਵੀਡੀਓ ਹੁੰਦੀਆਂ, ਪਰ ਕੁਛ ਭੈਣਾਂ ਆਂਦੀਆਂ ਵਾ ਵੀ ਤੁਹਾਡਾ ਤਰੀਕਾ ਸੌਖਾ ਹੁੰਦਾ ਵਾ ਤੇ ਬਣਾਉਣ 'ਚ ਆਸਾਨੀ ਹੋ ਜਾਂਦੀ ਆ। ਤੇ ਇਸ ਕਰਕੇ ਮੈਂ ਹਾਂ ਵੀ ਚਲ ਜੋ ਵੀ ਆ ਬਣਾਉਣਾ ਵਾ, ਚਲੋ ਮੇਰੀਆਂ ਭੈਣਾਂ ਨੂੰ ਸਮਝ ਆ ਜੇ ਤੇ ਉਹ ਵੀ ਆਪਣੇ ਦਿਨ ਤਿਉਹਾਰ ਤੇ ਬਣਾ ਸਕਣ।
ਜੇ ਕਾਜੂ ਕਤਲੀ ਬਣੀ ਹੋਏ, ਉੱਪਰ ਸਿਲਵਰ ਵਰਕ ਨਾ ਲੱਗਾ ਹੋਏ, ਤਾਂ ਉਹੋ ਜਿਹੀ ਗੱਲ ਨਹੀਂ ਬਣਦੀ। ਇਸ ਕਰਕੇ ਇਹ ਪੂਰਾ ਪੈਕਟ ਮੰਗਾ ਲਿਆ ਸੀ। ਇਹਦੇ ਵਿੱਚ ਪਤਾ ਨਹੀਂ ਆ ਹੁਣ ਕਿੰਨੇ ਆ, ਤੇ ਇਹ ਜਦੋਂ ਬਰਫੀ ਉੱਪਰ ਲਗਾਵਾਂਗੇ ਤੇ ਬਰਫੀ ਦਾ ਟੌਰ ਦੁੱਗਣਾ ਹੋ ਜਾਣਾ।
ਟੌਰ ਬਣਦਾ ਬਣਦਾ ਹੀ ਫੇਰ ਵਾ।
ਉੱਦਾਂ ਸਿੰਪਲ ਵੀ ਬਣ ਜਾਂਦੀ, ਪਰ ਇਹ ਖਰਾਬ ਹੋ ਜਾਣਾ ਜੀ।
ਅੱਛਾ।
ਇਹਨੂੰ ਬੜਾ ਧਿਆਨ ਨਾਲ ਰੱਖਣਾ ਪੈਂਦਾ ਵੇ, ਨਹੀਂ ਤੇ ਖਿੱਲਰ ਜਾਣੀ ਆ। ਆਹ ਵੇਲਾ ਕਵਰ ਲੱਗ ਗਿਆ ਹੱਥ ਨੂੰ, ਅਜੇ ਨਹੀਂ ਬਣੀ ਤਾਰ।
ਦੂਸਰੀ।
ਇੱਕ ਤਾਰ ਚਾਸ਼ਨੀ ਆਪਣੀ ਤਿਆਰ ਹੋ ਗਈ ਆ। ਜਿੱਦਾਂ ਕਿਤੇ ਇੱਕ ਤਾਰ ਬਣਦੀ ਆ, ਫਿਰ ਸਮਝੋ ਵੀ ਚਾਸ਼ਨੀ ਤਿਆਰ ਆ। ਇਹਦੇ ਵਿੱਚ ਸਾਰਾ ਜਿਹੜਾ ਕਾਜੂ ਆ ਇਹ ਮਿਕਸ ਕਰ ਦੇਣਾ ਤੇ ਇਹਨੂੰ ਜਲਦੀ ਜਲਦੀ ਸਾਰੇ ਨੂੰ ਮਿਕਸਰ ਨੂੰ ਰਲਾ ਦੇਣਾ ਵਾ। ਇਹਦੇ ਵਿੱਚ ਇੱਕ ਚਮਚਾ ਹੀ ਘਿਓ ਵੀ ਪਾਵਾਂਗੇ।
ਹੂੰ।
ਲਿਕਵਿਡ ਤੋਂ ਜਦੋਂ ਐਵੇਂ ਦਾ ਬਣ ਜੇ ਨਾ, ਤੇ ਫਿਰ ਇਹਨੂੰ ਲਾਹ ਲੈਣਾ ਗੈਸ ਤੋਂ, ਗੈਸ ਬੰਦ ਕਰਕੇ, ਤੇ ਇਹਦੇ ਉੱਤੇ ਮਾੜਾ ਜਿਹਾ ਘਿਓ ਲਗਾ ਲੈਣਾ, ਇਹਦੇ ਨਾਲ ਚਿਪਕੇ ਨਾ। ਇਹਦੇ ਉੱਤੇ ਪਾ ਲੈਣਾ ਸਾਰਾ ਮਟੀਰੀਅਲ, ਇਹਦੇ ਉੱਤੇ ਰੱਖ ਲੈਣਾ ਸਾਰਾ। ਬਟਰ ਪੇਪਰ ਤੇ ਪਾ ਕੇ ਕਾਜੂ ਜਿੰਨਾ ਵੀ ਬਣਾਇਆ ਵਾ, ਤੇ ਇਹਨੂੰ ਬਾਅਦ ਵਿੱਚ ਇਦਾਂ ਇਹ ਗਰਮ ਹੁੰਦਾ ਨਾ, ਇਹਨੂੰ ਇਹਦੇ ਨਾਲ ਹੀ ਪੇਪਰ ਦੇ ਨਾਲ ਹੀ ਇਦਾਂ ਕਰਕੇ ਤੇ ਠੰਡਾ ਕਰਨਾ ਥੋੜਾ ਜਿਹਾ, ਤੇ ਜਿੱਦਾਂ ਆਟੇ ਵਾਂਗੂ ਗੋਝ ਲਾਈ ਦੀ ਨਾ, ਇਦਾਂ ਮਿਕਸ ਕਰ ਲੈਣਾ ਇਹਨੂੰ। ਹੁਣ ਥੋੜਾ ਠੰਡਾ ਹੋਣ ਤੱਕ ਇਹਦਾ ਇੰਤਜ਼ਾਰ ਕਰਨਾ, ਥੋੜਾ ਜਿਹਾ ਠੰਡਾ ਕਰਕੇ ਫਿਰ ਅਸੀਂ ਬਣਾਵਾਂਗੇ ਬਾਕੀ। ਥੋੜਾ ਜਿਹਾ ਠੰਡਾ ਹੋਣ ਦਈਏ ਬਸ, ਜ਼ਿਆਦਾ ਠੰਡਾ ਨਹੀਂ ਕਰਨਾ, ਨਾਰਮਲ ਜਿਹਾ ਹੀ ਕਰਕੇ ਤੇ ਇਹਨੂੰ ਵੇਲਣੇ ਦੇ ਨਾਲ ਵੇਲ ਲੈਣਾ ਰੋਟੀ ਵਾਂਗੂ। ਜ਼ਿਆਦਾ ਪਤਲਾ ਵੀ ਨਹੀਂ ਪੀਸ ਰੱਖਣਾ ਤੇ ਬਹੁਤਾ ਮੋਟਾ ਪੀਸ ਵੀ ਨਹੀਂ ਰੱਖਣਾ। ਜੇ ਇੱਦਾਂ ਵੇਲਿਆ ਜਾਂਦਾ ਠੀਕ ਹੈ, ਨਹੀਂ ਤੇ ਇੱਕ ਇਹਦੇ ਨਾਲ ਦਾ ਜਿਹੜਾ ਪੇਪਰ ਹੁੰਦਾ ਉਹਨੂੰ ਉੱਪਰ ਵਿਛਾ ਲਓ ਇੱਕ, ਤੇ ਹੋਰ ਫਿਰ ਵੇਲ ਵੇਲ ਵੇਲਿਆ ਜਾ ਸਕਦਾ। ਬਸ ਇਹਨੂੰ ਬਰਾਬਰ ਵੇਲ ਕੇ ਆਹ ਸਾਈਡਾਂ ਤੋਂ ਥੋੜਾ ਇਦਾਂ ਕਰ ਲੈਣਾ ਵੀ ਚੌਰਸ ਜਿਹਾ ਹੋ ਜੇ ਪੀਸ ਕੱਟਣ ਜੋਗੀ। ਹੁਣ ਇਹਦੇ ਤੇ ਅਸੀਂ ਲਾਵਾਂਗੇ ਸਿਲਵਰ ਪੇਪਰ। ਮੈਂ ਤਾਂ ਵੈਸੇ ਕਦੀ ਲਾਏ ਵੀ ਨਹੀਂ ਆ। ਇਹ ਬਹੁਤ ਜਲਦੀ ਹੋ ਜਾਂਦੇ ਆ, ਹੱਥਾਂ ਦੇ ਨਾਲ ਚਿਪਕ ਜਾਂਦੇ, ਖਰਾਬ ਹੋ ਜਾਂਦੇ ਆ।
ਚਲ ਥੋੜਾ ਥੋੜਾ ਲੱਗ ਗਿਆ, ਚੱਲੇਗਾ। ਹੁਣ ਇਹਦੇ ਉਹੀ ਤੇ ਆਖਿਆ ਥੋੜਾ ਥੋੜਾ ਲੱਗ ਗਿਆ, ਚੱਲੇਗਾ।
ਰੰਗ ਤੇ ਆ ਗਿਆ ਵਾਲਾ।
ਹੁਣ ਇਹਦੇ ਪੀਸ ਕੱਟ ਲਾਂਗੇ। ਪੀਸ ਆਪਣੇ ਹਿਸਾਬ ਨਾਲ ਜਿਵੇਂ ਦੇ ਵੀ ਬਣਾਉਣੇ ਹੋਣ, ਵੱਡੇ ਛੋਟੇ। ਜਿਹੜੇ ਕਾਜੂ ਅਤੇ ਕਤਲੀ ਜਿਹੜੀ ਬਾਜ਼ਾਰ ਤੋਂ ਮਿਲਦੀ, ਉਹ ਬਹੁਤ ਪਤਲੇ ਪਤਲੇ ਪੀਸ ਹੁੰਦੇ ਆ। ਇੱਧਰਲੀ ਸਾਈਡ ਨੂੰ ਕੱਟਾਂ, ਪਤਲੇ ਪਤਲੇ ਪੀਸ ਹੁੰਦੇ ਆ। ਥੋੜੇ ਮੋਟੇ ਰੱਖੇ ਆ ਮੈਂ। ਥੋੜਾ ਗਰਮ ਗਰਮ ਜਿਹਾ ਵੇਲ ਲਈਏ ਨਾ, ਉਹਦੇ ਨਾਲ ਜ਼ਿਆਦਾ ਪਤਲੀ ਹੋ ਜਾਂਦੀ ਆ। ਥੋੜਾ ਜਿਹਾ ਹੋ ਗਿਆ ਸੀ ਠੰਡਾ, ਜ਼ਿਆਦਾ ਮਿਸ਼ਰਣ ਹੋ ਗਿਆ, ਉਹਦੇ ਕਰਕੇ ਥੋੜਾ ਮੋਟਾ ਰਹਿ ਗਿਆ ਮਟੀਰੀਅਲ। ਚਲੋ ਇਵੇਂ ਦੀ ਬਰਫੀ ਹੋ ਗਈ ਤਿਆਰ। ਠੀਕ ਹੈ, ਇਵੇਂ ਦੀ ਸੀ ਨਾ ਜਿਹੜੀ ਖਾਧੀ ਬਜ਼ਾਰੀ।
ਹੂੰ
ਆਹ ਜਿਹੜੇ ਆ ਸਿੱਧੇ ਸਿੱਧੇ ਪੀਸ ਰੱਖਦੇ ਆ।
ਇਹ ਉਹਦੀ ਵੀ ਬਣ ਜਾਂਦੀ ਆ।
ਇਹ ਮੂੰਗਫਲੀ ਜੇ ਮਤਲਬ ਕਿ ਕਾਜੂ ਚਲੋ ਮਹਿੰਗੇ ਹੁੰਦੇ ਆ, ਜੇ ਕਰਨਾ ਹੋਏ ਡੰਗ ਸਾਰਨਾ ਹੋਏ, ਫਿਰ ਮੂੰਗਫਲੀ ਜਿਹੜੀ ਹੁੰਦੀ ਕੱਚੀਆਂ ਗਿਰੀਆਂ ਹੁੰਦੀਆਂ, ਉਹਨਾਂ ਨੂੰ ਗਰਮ ਕਰਕੇ ਉਹਨਾਂ ਦਾ ਪਾਊਡਰ ਬਣਾ ਲਓ ਤੇ ਉਹਦੇ ਨਾਲ ਵੀ ਤਿਆਰ ਹੋ ਜਾਂਦੀ ਆ। ਹਾਂਜੀ, ਕਾਜੂ ਕਤਲੀ ਹੋ ਗਈ ਰੈਡੀ। ਤੇ ਇਹਦਾ ਮਤਲਬ ਕਿ ਬਹੁਤ ਸੋਹਣਾ ਟੇਸਟ ਵਾ, ਸਵਾਦ ਵਾ ਤੇ ਬਹੁਤ ਟੇਸਟੀ ਬਣੀ ਆ, ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਤੇ ਬਾਈ ਚਾਂਸ ਜੇ ਅਸੀਂ ਕਾਜੂ ਜ਼ਿਆਦਾ ਨਹੀਂ ਪਾ ਸਕਦੇ ਤੇ ਇਹਦੀ ਜਗ੍ਹਾ ਤੇ ਅਸੀਂ ਆਹ ਗਿਰੀਆਂ ਵਾ, ਜਿਵੇਂ ਇਹ ਕੱਚੀਆਂ ਗਿਰੀਆਂ ਹੁੰਦੀਆਂ ਵਾ, ਤੇ ਇਹ ਲੈ ਸਕਦੇ ਆ। ਇਹਨਾਂ ਨੂੰ ਥੋੜਾ ਜਿਹਾ ਗਰਮ ਕਰਕੇ ਇਹਨਾਂ ਦੇ ਆ ਛਿਲਕੇ ਉਤਾਰ ਲੈਣੇ ਆ ਤੇ ਸੇਮ ਟੂ ਸੇਮ ਉਵੇਂ ਹੀ ਕਰਨਾ ਵਾ ਵੀ ਇਹਨਾਂ ਨੂੰ ਥੋੜਾ ਜਿਹਾ ਗਰਮ ਕਰਕੇ ਇਹਨਾਂ ਨੂੰ ਮਿਕਸੀ 'ਚ ਬਣਾ ਕੇ ਕਾਜੂਆਂ ਵਾਂਗੂ ਪਾਊਡਰ ਬਣਾ ਲੈਣਾ। ਤੇ ਜੇ ਕਾਜੂ ਪਾਉਣੇ ਅਸੀਂ ਥੋੜੇ ਜਿਹੇ ਪਾ ਸਕਦੇ ਆ ਕਾਜੂ ਫਲੇਵਰ ਵਾਸਤੇ, ਥੋੜੇ ਜਿਹੇ ਪਾ ਕੇ ਬਾਕੀ ਇਹ ਪਾਊਡਰ ਲੈ ਲਓ, ਚੀਨੀ ਇਵੇਂ ਇਵੇਂ ਬਣਾ ਕੇ ਤੇ ਅਸੀਂ ਬਰਫੀ ਬਣਾ ਸਕਦੇ ਆ। ਬਾਕੀ ਆਹ ਵਾਲੀ ਬਰਫੀ ਆ, ਇਹ ਜ਼ਰੂਰ ਤੁਸੀਂ ਟਰਾਈ ਕਰਿਓ। ਗਾਂਹ ਜਿਹੜੇ ਦਿਨ ਤਿਉਹਾਰ ਆਉਣੇ ਆ, ਦੁਸ਼ਹਿਰਾ, ਦੀਵਾਲੀ, ਉੱਤੇ ਆ ਘਰ ਦੀ ਬਰਫੀ ਖਾ ਕੇ ਤੇ ਬੱਚਿਆਂ ਨੂੰ ਵੀ ਖਵਾ ਲਿਓ ਤੇ ਆਪ ਵੀ ਖਾਇਓ। ਤੇ ਬਾਜ਼ਾਰੀ ਜਿਹੜੀਆਂ ਬਰਫੀਆਂ ਵਾ, ਜੋ ਵੀ ਜਿਵੇਂ ਦੀ ਵੀ ਹੈਗੀਆਂ ਵਾ, ਉਹਨਾਂ ਤੋਂ ਬਚੋ ਜਿੰਨਾ ਬਚਿਆ ਜਾ ਸਕਦਾ ਹੈ। ਚਲੋ ਠੀਕ ਆ ਫਿਰ, ਆਹ ਤਰੀਕਾ ਹੀ ਮੇਰਾ ਬਰਫੀ ਬਣਾਉਣ ਦਾ। ਬਾਕੀ ਜਿਹੜੀਆਂ ਭੈਣਾਂ ਬਰਫੀ ਬਣਾਉਂਦੀਆਂ ਵਾ, ਉਹ ਆਪਣੇ ਤਰੀਕੇ ਸ਼ੇਅਰ ਕਰਿਓ। ਜੇ ਹੋ ਸਕਦਾ ਮੇਰੇ 'ਚ ਕੋਈ ਕਮੀ ਹੋਏ ਤੇ ਜ਼ਰੂਰ ਮੈਨੂੰ ਦੱਸਿਓ ਤੇ ਪੂਰੀ ਕਰਿਓ। ਬਾਕੀ ਇਹ ਆ ਵੀ ਜਿਹੜੀਆਂ ਚੀਜ਼ਾਂ ਅਸੀਂ ਬਣਾਉਂਦੇ ਆ, ਕੋਈ ਖਾਣ ਵਾਸਤੇ ਚੀਜ਼ ਬਣਾਉਂਦੇ ਆ, ਉਹ ਜਦੋਂ ਮੇਰੀਆਂ ਭੈਣਾਂ ਵੇਂਦੀਆਂ ਵਾ, ਉਹ ਸਾਨੂੰ ਪੁੱਛਦੀਆਂ ਵਾ। ਇੱਕ ਫੋਨ ਆਇਆ ਸੀ ਕੱਲ, ਉਹ ਭੈਣ ਪੁੱਛਣ ਡਏ ਸੀ ਵੀ ਅਸੀਂ ਪਪੀਤਿਆਂ ਦੇ ਪਰੌਂਠੇ ਬਣਾਉਣੇ ਆ, ਤੇ ਫਿਰ ਉਹਨਾਂ ਨੇ ਤਰੀਕੇ ਨਾਲ ਵੇਖਿਆ ਜਿਵੇਂ ਮੈਂ ਬਣਾਏ ਸੀ ਉਵੇਂ ਬਣਾਏ ਤੇ ਬਹੁਤ ਵਧੀਆ ਉਹਨਾਂ ਦਾ ਮਤਲਬ ਕਿ ਰਹੇ। ਉਹਨਾਂ ਨੇ ਫੇਰ ਫੋਨ ਕਰਕੇ ਦੱਸਿਆ ਵੀ ਬਹੁਤ ਵਧੀਆ ਬਣਾਏ ਆ। ਬਾਕੀ ਹੋਰ ਵੀ ਕਈ ਜਿਹੜੀਆਂ ਚੀਜ਼ਾਂ ਅਸੀਂ ਰੈਸਪੀਆਂ ਬਣਾਉਂਦੇ ਆ, ਕਿਹੜੀ ਸੀ ਕੋਕੋਨਟ ਦੇ ਲੱਡੂ, ਜਲੇਬੀਆਂ, ਇਹ ਵੀ ਮੇਰੀਆਂ ਭੈਣਾਂ ਨੇ ਟਰਾਈ ਕੀਤੇ ਆ ਤੇ ਉਹ ਆਂਦੇ ਵੀ ਸਾਨੂੰ ਤੁਹਾਡੇ ਵਾਲਾ ਤਰੀਕਾ ਬਹੁਤ ਸਿੰਪਲ ਤੇ ਸੌਖਾ ਲੱਗਾ ਤੇ ਅਸੀਂ ਜਲਦੀ ਬਣਾ ਲਿਆ।
ਕੋਕੋਨਟ ਦੇ।
ਤੇ ਚਲੋ ਸਾਨੂੰ ਵੀ ਬਹੁਤ ਖੁਸ਼ੀ ਹੁੰਦੀ ਆ ਜਦੋਂ ਮੇਰੇ ਤਰੀਕੇ ਵਰਤੇ ਤੁਸੀਂ ਵਰਤਦੇ ਹੋ ਤੇ ਤੁਹਾਨੂੰ ਵੀ ਵਧੀਆ ਲੱਗਦਾ ਤੇ ਸਾਨੂੰ ਵੀ ਬਹੁਤ ਵਧੀਆ ਲੱਗਦਾ ਵਾ। ਤੇ ਬਾਕੀ ਤੁਸੀਂ ਦੱਸ ਦਿਆ ਕਰੋ ਇਦਾਂ ਹੀ ਕਮੈਂਟ ਕਰਕੇ ਵੀ ਕਿਵੇਂ ਦੀ ਚੀਜ਼ ਬਣੀ ਆ, ਤੇ ਤੁਸੀਂ ਵੀ ਜ਼ਰੂਰ ਬਣਾ ਕੇ ਤੇ ਕਮੈਂਟ ਕਰਕੇ ਦੱਸਿਓ ਵੀ ਅਸੀਂ ਬਣਾਈ ਆ ਤੇ ਕਿਵੇਂ ਦੀ ਬਣੀ ਆ ਸਾਡੀ ਵੀ। ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।